ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਬਣਾਉਂਗੀ ਮਤੀਰੇ ਦਾ ਜੂਸ, ਉਹ ਵੀ ਆਪਾਂ ਸਿਰਫ 5-7 ਮਿੰਟਾਂ ਵਿੱਚ ਇਹ ਜੂਸ ਬਣਾ ਕੇ ਤਿਆਰ ਕਰਾਂਗੇ। ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਮਤੀਰੇ ਦਾ ਜੂਸ ਬਣਾਉਣ ਵਾਸਤੇ ਤੇ ਆਪਾਂ 1.5 ਕਿਲੋ ਇਹ ਮਤੀਰਾ ਲਿਆ ਗਾ। ਵਿੱਚੋਂ ਇੱਕ ਪੀਸ ਨਾ ਥੋੜ੍ਹਾ ਜਿਹਾ ਕੱਢ ਕੇ ਵੇਖ ਲਿਆ ਸੀਗਾ ਵੀ ਕਈ ਵਾਰ ਵਿੱਚ ਨਾ ਕੱਚਾ ਜਿਹਾ ਨਹੀਂ ਹੋਣਾ ਚਾਹੀਦਾ ਗਾ, ਇਸ ਤਰ੍ਹਾਂ ਲਾਲ ਲਾਲ ਹੋਣਾ ਚਾਹੀਦਾ, ਫੇਰ ਹੀ ਜੂਸ ਇਹ ਵਧੀਆ ਬਣਦਾ ਗਾ। ਤੇ ਨਾਲ ਆਪਾਂ ਇੱਕ ਪਾਵਾਂਗੇ ਕੱਚਾ ਅੰਬ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਮਤੀਰੇ ਨੂੰ ਚੀਰ ਲਾਂਗੇ ਤੇ ਜਿਹੜੀ ਇਹਦੀ ਲਾਲ ਲਾਲ ਗੁੱਦ ਹੈਗੀ ਆ, ਬੀਂ ਕੱਢ ਕੇ ਆਪਾਂ ਇੱਕ ਭਾਂਡੇ ਦੇ ਵਿੱਚ ਪਾ ਲਾਂਗੇ ਮੋਟੇ-ਮੋਟੇ ਪੀਸ ਕਰਕੇ। ਇਸ ਤਰ੍ਹਾਂ ਆਪਾਂ ਇਹਦੇ ਬੀਂ ਕੱਢ ਦਾਂਗੇ, ਵਿੱਚ ਇੱਕ ਅੱਧਾ ਰਹਿ ਵੀ ਜਾਊਗਾ ਤੇ ਕੋਈ ਗੱਲ ਨਹੀਂ। ਇੱਧਰ ਆਪਾਂ ਹੁਣ ਇਹਨੂੰ ਚੀਰ ਲਾਂਗੇ ਤੇ ਜਿਹੜੀ ਹੈਗੀ ਆ ਇਹਦੀ ਗੁੱਦ ਜਿਹੀ ਹੇਠਲੀ ਰਹਿ ਗਈ ਆ, ਯਾਨੀ ਕਿ ਛਿਲਕਾ ਰਹਿ ਗਿਆ, ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਐਦਾਂ ਹੀ ਆਪਾਂ ਸਾਰੇ ਪੀਸ ਕੱਟ ਲਾਂਗੇ। ਹਾਂਜੀ, ਮਤੀਰੇ ਨੂੰ ਆਪਾਂ ਚੀਰ ਲਿਆ ਗਾ, ਚੀਰ ਕੇ ਆਪਾਂ ਥਾਲ ਦੇ ਵਿੱਚ ਰੱਖ ਲਿਆ। ਤੇ ਇੱਧਰ ਆਪਾਂ ਅੰਬ ਨੂੰ ਵੀ ਚੀਰ ਲਿਆ ਸੀਗਾ, ਉਹਦਾ ਹਰਾ ਛਿਲਕਾ ਆਪਾਂ ਲਾਹਤਾ ਸੀਗਾ। ਤੇ ਇਸ ਤਰ੍ਹਾਂ ਆਪਾਂ ਛੋਟੇ ਛੋਟੇ ਪੀਸ ਕਰ ਲਏ ਹੈਗੇ ਅੰਬ ਦੇ। ਹੁਣ ਆਪਾਂ ਇੱਧਰ ਇੱਕ ਮਿਕਸੀ ਵਾਲਾ ਜੱਗ ਲੈ ਲਾਂਗੇ। ਜੱਗ ਦੇ ਵਿੱਚ ਆਪਾਂ ਕੱਟਿਆ ਹੋਇਆ ਮਤੀਰਾ ਪਾ ਦਾਂਗੇ। ਮਤੀਰਾ ਇੱਕ ਵਾਰੀ ਆਪਾਂ ਅੱਧਾ ਹੀ ਪਾਵਾਂਗੇ, ਕਿਉਂਕਿ ਆਪਾਂ ਦੋ ਵਾਰੀ ਇਹਨਾਂ ਨੂੰ ਬਣਾਵਾਂਗੇ। ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਅੰਬ, ਕਿਉਂਕਿ ਖੱਟਾ ਮਿੱਠਾ ਵਧੀਆ ਬਣੂਗਾ ਨਾ ਜੂਸ, ਇਸ ਕਰਕੇ ਆਪਾਂ ਅੰਬ ਪਾਇਆ ਹੋਇਆ। ਤੇ ਨਾਲ ਹੀ ਆਪਾਂ ਪਾ ਦਾਂਗੇ ਖੰਡ ਤੇ ਥੋੜ੍ਹੀ ਜਿਹੀ ਆਪਾਂ ਸਿੱਟ ਦਾਂਗੇ ਬਰਫ਼ ਦੇ ਪੀਸ। ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹਾ ਜਿਹਾ ਪਾਣੀ। ਹੁਣ ਆਪਾਂ ਵਧੀਆ ਜਿਹਾ ਪੀਸ ਲਾਂਗੇ। ਹਾਂਜੀ, ਮਤੀਰੇ ਨੂੰ ਆਪਾਂ ਹੁਣ ਪੀਸ ਲਿਆ ਗਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇੱਕ ਕੜਾਹੀ ਲੈ ਲਾਂਗੇ, ਕੜਾਹੀ ਲੈ ਲਓ, ਕੋਈ ਵੀ ਵੱਡਾ ਬਰਤਨ ਲੈ ਲਓ। ਇੱਕ ਆਪਾਂ ਚਾਹ ਪੋਣੀ ਲੈ ਲਾਂਗੇ ਤੇ ਜੂਸ ਨੂੰ ਆਪਾਂ ਪੁਣ ਲਾਂਗੇ। ਇਹਦੇ ਵਿੱਚ ਥੋੜ੍ਹਾ ਚਮਚਾ ਮਾਰ ਲਾਂਗੇ। ਬਰੀਕ ਬਾਹਲੀ ਆ ਛਾਣਨੀ, ਥੋੜ੍ਹੀ ਜਿਹੀ ਮੋਟੀ ਹੋਵੇ ਨਾ, ਜਲਦੀ ਫਿਰ ਵਧੀਆ ਜਿਹੀ ਨਿਕਲ ਜਾਂਦਾ ਵਿੱਚ ਦੀ ਜੂਸ। ਜੀ, ਜੂਸ ਨੂੰ ਆਪਾਂ ਪੁਣ ਲਿਆ ਤੇ ਬਾਕੀ ਦਾ ਜੂਸ ਵੀ ਆਪਾਂ ਹੁਣ ਇਸੇ ਤਰ੍ਹਾਂ ਰੈਡੀ ਕਰ ਲਾਂਗੇ। ਹਾਂਜੀ, ਬਾਕੀ ਦਾ ਜੂਸ ਵੀ ਆਪਾਂ ਹੁਣ ਬਣਾ ਲਿਆ ਗਾ, ਉਸੇ ਤਰ੍ਹਾਂ ਹੀ ਆਪਾਂ ਪੁਣ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਚਮਚਾ ਮਾਰ ਦਾਂਗੇ, ਹਿਲਾਵਾਂਗੇ ਨਾ ਜੂਸ ਨੂੰ ਤੇ ਆਪਣੇ ਆਪ ਹੀ ਜਿਹੜਾ ਇਹ ਪੁਣਿਆ ਜਾਊਗਾ। ਹਾਂਜੀ, ਸਾਰਾ ਜੂਸ ਨੂੰ ਆਪਾਂ ਪੁਣ ਲਿਆ ਗਾ, ਥੋੜ੍ਹੀ ਬਹੁਤੀ ਵੇਸਟਿੰਗ ਜਿਹੀ ਰਹਿ ਗਈ ਆ, ਇਹਨੂੰ ਆਪਾਂ ਸਾਈਡ ਤੇ ਕਰ ਦਾਂਗੇ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਥੋੜ੍ਹਾ ਜਿਹਾ ਪਾ ਦਾਂਗੇ ਕਾਲਾ ਨਮਕ, ਥੋੜ੍ਹਾ ਜਿਹਾ ਪਾ ਦਾਂਗੇ ਚਿੱਟਾ ਨਮਕ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਇਹਨਾਂ ਨੂੰ ਹੁਣ ਆਪਾਂ ਮਿਕਸ ਕਰ ਦਾਂਗੇ। ਦੇਖੋ, ਬਹੁਤ ਵਧੀਆ ਬਣ ਗਿਆ ਨਾ ਤਾਜ਼ਾ। ਜੇ ਗਰਮੀ ਤੋਂ ਬਚਣਾ ਤਾਂ ਤੁਸੀਂ ਇਹ ਮਤੀਰੇ ਦਾ ਜੂਸ ਜ਼ਰੂਰ ਬਣਾ ਕੇ ਪੂਰੀ ਫੈਮਿਲੀ ਦੇ ਨਾਲ ਪੀਆ ਕਰੋ।
ਗਰਮੀ ਨਹੀਂ ਲੱਗਦੀ ਗੀ, ਕਿਉਂਕਿ ਹੁਣ ਗਰਮੀ ਦੇ ਵਿੱਚ ਮਤੀਰੇ ਕਾਫੀ ਆਈ ਜਾਂਦੇ ਹੈਗੇ ਆ, ਕੱਚੀਆਂ ਅੰਬੀਆਂ ਵੀ ਆਈ ਜਾਂਦੀਆਂ ਹੈਗੀਆਂ। ਚੰਗੀ ਤਰ੍ਹਾਂ ਹੁਣ ਆਪਾਂ ਮਿਕਸ ਕਰਤਾ, ਹੁਣ ਆਪਾਂ ਇਹਨਾਂ ਨੂੰ ਸਰਵ ਕਰਾਂਗੇ। ਸਰਵ ਆਪਾਂ ਇਹਨਾਂ ਨੂੰ ਕਿਵੇਂ ਕਰਨਾ ਹੈਗਾ, ਉਹ ਵੀ ਤੁਹਾਨੂੰ ਦੱਸਦੇ ਹਾਂ। ਚਾਰ ਲੈ ਲਾਂਗੇ ਆਪਾਂ ਗਲਾਸ, ਗਲਾਸਾਂ ਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਮਤੀਰਾ। ਥੋੜ੍ਹੇ ਜਿਹੇ ਆਪਾਂ ਪੀਸ ਨਾ ਕੱਟ ਕੇ ਸਾਈਡ ਤੇ ਰੱਖ ਲਏ ਸੀਗੇ। ਜਦੋਂ ਆਪਾਂ ਇਹਨਾਂ ਨੂੰ ਸਰਵ ਕਰਦੇ ਨਾ, ਵਧੀਆ ਲੱਗਦੇ ਆ। ਹੁਣ ਆਪਾਂ ਇੱਕ ਇੱਕ ਪੀਸ ਬਰਫ਼ ਪਾ ਦਾਂਗੇ। ਹੁਣ ਆਪਾਂ ਜੂਸ ਪਾ ਦਾਂਗੇ ਗਲਾਸਾਂ ਦੇ ਵਿੱਚ। ਦੇਖੋ, ਬਣ ਗਿਆ ਨਾ ਜੂਸ। ਚਲੋ ਜੀ, ਇੱਕ ਗਲਾਸ 'ਚ ਥੋੜ੍ਹਾ ਜਿਹਾ ਹੋ ਗਿਆ ਘੱਟ, ਚਲੋ ਕੋਈ ਗੱਲ ਨਹੀਂ। ਹਾਂਜੀ, ਕੱਚੀ ਅੰਬੀ ਦਾ ਤੇ ਮਤੀਰੇ ਦਾ ਆਪਾਂ ਜੂਸ ਬਣਾ ਕੇ ਤਿਆਰ ਕਰਤਾ। ਬਹੁਤ ਹੀ ਵਧੀਆ ਬਣਦਾ, ਬਹੁਤ ਹੀ ਇਹ ਟੇਸਟੀ ਬਣਦਾ। ਗਰਮੀ ਦੇ ਵਿੱਚ ਤੁਸੀਂ ਜ਼ਰੂਰ ਪੀਓ। ਹਾਂਜੀ, ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ। ਹਾਂਜੀ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਆਪਾਂ ਨਵੀਂ ਰੈਸਪੀ ਨਾਲ। Thank you.